ਸ਼੍ਰੀ ਅਕਾਲ ਵੀਰੇ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਪਹੁੰਚੇ ਆ ਪਿੰਡ ਢੇਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਪਿੰਦਰ ਵੀਰ ਘਰੋਂ ਇੱਕ ਜਿਹੜੀ ਝੋਟੀ ਤੁਹਾਨੂੰ ਲਾਈਵ ਚਵਾਈ ਦਿਖਾਵਾਂਗੇ। ਸਿੰਗਲ ਹੱਡੀ ਝੋਟੀ ਆ, ਫੁੱਲ ਵੱਡੀ ਆ। ਬਾਕੀ ਦੁੱਧ ਪੱਕਾ ਵੀਰ ਜੀ ਕਿੰਨਾ ਇਹਦੇ ਕੋਲ?
ਦੁੱਧ 11 ਕਿਲੋ ਪੱਕਾ।
ਅੱਛਾ, 11 ਕਿਲੋ।
ਪੱਕਾ 11 ਕਿਲੋ ਹੋਏਗਾ।
ਠੀਕ ਆ ਵੀਰੇ। ਬਾਕੀ ਵੇਖ ਲਓ, ਬਾਲਟੀ ਬੂਲਟੀ ਪੂਰੀ ਓਕੇ ਆ ਹਨਾ। ਕੋਈ ਵੀਰ ਸਮਝੇ ਨਾ ਕਿ ਦੁੱਧ ਪਾਇਆ। ਬਾਕੀ ਚਵਾਈ ਵੇਖੋ ਕਰਮ ਵਾਲੀ ਦੀ। ਬਾਕੀ ਫੁੱਲ ਵੱਡੀ ਝੋਟੀ ਆ। ਚਵਾਈ ਚੁਈ ਐ ਓਕੇ ਵੀਰ ਜੀ?
ਬਿਲਕੁਲ।
ਰੂੰ ਹੀ ਲੱਗਾ।
ਆ ਗਿਆ ਉਹ ਲੱਗਦਾ ਜਿੰਦਰ।
ਬਾਕੀ ਵੀਰ ਜੀ ਫੁੱਲ ਵੱਡੀ ਝੋਟੀ ਆ, ਗਾੜੀ ਬੱਚਾ ਵਾ। ਬਾਕੀ ਸੀਲ ਸਲੱਗ ਫੁੱਲ ਆ ਕਰਮ ਵਾਲੀ, ਬੱਚਾ ਲਾਓ ਚਾਹੇ ਨਾ ਲਾਓ ਹਨਾ, ਥਾਪੀ ਮਾਰ ਕੇ ਬਹਿ ਜਾਓ। ਵੀਰ ਜੀ, ਫੋਨ ਸਾਇਲੈਂਟ ਲਾ ਲਿਓ ਮਾੜਾ। ਕਰਮ ਵਾਲੀ ਕਾਲੀ ਕੁਲੀ ਪੈ ਗਈ ਫੁੱਲ। ਵੇਖੋ ਝੋਟੀ। ਗਾੜ ਹੀ ਵੀਰ ਜੀ ਕਿੰਨੀ ਹੋਊ ਐ ਤੁਹਾਡੇ?
1.5 ਕਿਲੋ ਤੋਂ ਵੱਧ, 2 ਕਿਲੋ ਹੋਣੀ ਆ ਵੇਖ ਲਾ।
ਠੀਕ ਹੈ ਵੀਰ ਜੀ, ਸਹੀ ਗੱਲ ਆ ਵੀਰ।
ਹਾਂ।
ਬਾਕੀ ਇੱਥੇ ਆਓ, ਦੋ ਟਾਈਮ ਚੋ, ਤਿੰਨ ਟਾਈਮ ਚੋ, ਹਨਾ ਵੀਰ ਜੀ, ਤਸੱਲੀ ਕਰਕੇ ਖੜੋ ਆਪਣੀ।
ਯਾਰ, ਸੇਵਾ ਹਰ ਤਰ੍ਹਾਂ ਦੀ ਹੋਏਗੀ।
ਸਹੀ ਗੱਲ।
ਜਿੱਦਾਂ ਦੀ ਕੋਈ ਸੇਵਾ ਕਰਨੀ ਹੈ, ਉਦਾਂ ਦੀ ਕਰ ਦਾਂਗੇ।
ਠੀਕ ਹੈ ਵੀਰ ਜੀ। ਨਰਮ ਗਰਮ ਕੀਤਾ ਜਾਊ ਸਾਰਿਆਂ ਨੂੰ, ਹਨਾ ਵੀਰ ਜੀ?
ਮੈਂ ਕਿਹਾ ਤੂੰ ਟੈਨਸ਼ਨ ਕਰ ਲੈਣਾ। ਆ ਵੇਖ ਲੈ ਗਾੜ।
ਸਹੀ ਗੱਲ ਆ ਵੀਰ ਜੀ, ਵੇਖੋ ਗਾੜ।
ਹਾਂ।
ਬਿਲਕੁਲ ਸਹੀ ਗੱਲ ਆ ਵੀਰੇ, ਦੁੱਧ ਵਾਲੀ ਆ ਵੀਰੇ, ਜਿਹੜਾ ਵੀਰ ਲੈ ਜਾਊਗਾ ਨਾ।
ਹੁਣ ਨਿਆਣੇ ਲੱਗੀ ਠਾਲਣ ਲੋਕਾਂ ਨੇ ਸੁੱਤੇ ਵੇਖੀ।
ਹਾਂ।
ਆ ਵੇਖੀ ਵੀ ਕੀ ਕਰਦੀ ਕੀ ਵੇਖੀ।
ਸਹੀ ਗੱਲ ਈ ਵੀਰੇ। ਤੁਸੀਂ ਟੁੱਟ ਗਈ ਜੇ ਨਾ।
ਯਾਰ, ਆਪਾਂ ਝੂਠ ਥੋੜਾ ਮਾਰਦੇ ਆ, ਤੈਨੂੰ ਪਤਾ ਸਾਡੇ ਲਾਣੇਦਾਰ ਦਾ ਕਿੰਨਾ ਗਰਮ ਆ ਉਹ।
ਸਹੀ ਗੱਲ ਜੀ ਵੀਰ ਜੀ। ਉਹ ਗਏ ਆ, ਅੰਕਲ ਹੁਣੀ ਮੱਝਾਂ ਲੈਣ ਗਏ ਆ। ਵੇਖੋ ਵੀਰੇ ਝੋਟੀ।
ਤੂੰ ਵੀ ਚੋ ਕੇ ਵੇਖ ਲਾ, ਆ ਜਾ। ਆਇਆ, ਇਹਨਾਂ ਤੇ ਡਰਦੀ ਥੋੜਾ ਇਹ ਵੀ ਕਿਤੇ ਵੀ ਲੱਤ ਮਾਰ ਦੇਣੀ ਤੂੰ।
ਭਾਵੇਂ ਕੋਈ ਇੱਕ ਜਣਾ ਚੋਏ, ਦੋ ਜਣੇ।
ਜਿਹੜਾ ਮਰਜ਼ੀ ਚੋਏ। ਹਾਂ, ਜਿਸ ਤਰ੍ਹਾਂ ਮਰਜ਼ੀ ਚੋਏ। ਵੇਖ ਲੈ, ਮੈਂ ਆਪਾਂ ਮੇਰਾ ਭਰਾ ਹੀ ਆ, ਉਹਨੂੰ ਥੱਲੇ ਬਹਾਲਤਾ ਮੈਂ, ਕੋਈ ਕਹੇ ਨਾ ਵੀ ਤੇਰੇ ਹੱਥ ਤੇ ਪਈ ਆ ਜਾਂ
ਸਹੀ ਗੱਲ ਆ ਵੀਰੇ, ਵੇਖੋ।
ਜਿੱਦਾਂ ਕੋ ਮਰਜ਼ੀ ਚੋਏ।
ਕਰਮ ਵਾਲੀ ਬਾਲਟੀ ਤੇ ਮਿੰਟੋ ਮਿੰਟ ਹੀ ਡੱਕ ਦਿੰਦੀ, ਦੋਵਾਂ ਤਿੰਨਾਂ ਮਿੰਟਾਂ ਦੀ ਖਾਲੀ ਹੋਣ ਵਾਲੀ।
ਲੋੜ ਹੀ ਨਹੀਂ ਆ, ਵੇਖ ਲੈ ਬਾਲਟੀ ਵਾਂਗੂ ਤਾਂ ਭਾਵੇਂ ਮੋਟਰ ਚ ਪਹਿਲਾਂ ਭਰ ਲੈਂਦੀ ਪੈਪ।
ਸਹੀ ਗੱਲ ਜੀ ਵੀਰ ਜੀ। ਤੇ ਰੇਟ ਵੀ ਯਾਰ ਵੀਰ ਜੀ?
ਰੇਟ ਐਂਡੀ ਜੇ ਤਾਂ ਮੈਂ ਦੱਸੀ ਗੱਲ ਸਾਰੀ।
ਰੇਟ ਵੀਰ ਜੀ ਕਿੰਨਾ? ਇੱਧਰ ਆ ਜਾ ਮਾੜਾ।
85,000 ਦੀ ਦੇ ਦੇਣੀ ਹੈ ਯਾਰ।
ਲਓ ਜੀ।
90 ਕਰਾ, 95 ਕਰਾ।
85,000 ਦੀ ਹਾਂ ਨਾ ਹੀ ਝੋਟੀ।
ਉਹ ਮਾਤਰ ਬੰਦੇ ਨੂੰ ਜਿਹੜਾ ਕੋਈ ਬੰਦਾ ਮਾਤਰ ਰਹਿਣ ਵਾਲਾ, ਟਾਈਮ ਪਾਸ ਕਰਨ ਵਾਲਾ, ਦਿਹਾੜੀ ਦੱਪਾ ਲਾ ਕੇ, ਉਹਨੂੰ ਕੰਮ ਕਰਨੋਂ ਹਟਾ ਦੂਗੀ।
ਸਹੀ ਗੱਲ। ਇਹ ਗੱਲ ਹੈਗੀ ਜੀ।
ਠੀਕ ਆ, ਤੇ ਬੰਦਾ ਜਿਹੜਾ ਦੁੱਧ ਵਿੱਚ 2 ਲੀਟਰ ਘਰ ਰੱਖ ਕੇ ਬਾਕੀ ਵੇਚ ਵੀ ਲੈਂਦਾ।
ਵੇਖੋ ਵੀਰੇ, ਦੁੱਧ ਵਾਲੀ ਝੋਟੀ ਸਾਰੀ।
ਜਾਲੀ ਪੈ ਗਈ ਝੋਟੀ ਦੇ ਲਾ।
ਸਹੀ ਗੱਲ ਵੀਰ ਜੀ, ਉਦੋਂ ਦੀ ਪਈ ਕਰਮਾਂ ਵਾਲੇ।
ਇਹ ਵੇਖਣ ਵਾਲੇ ਨੇ ਕਹਿਣਾ ਲੱਗਦਾ ਖੋਲਾ ਵਾ ਨਾ।
ਹਾਂ,
ਝੋਟੀ ਦੂਜੇ ਸੂਏ ਬਸ ਮਾਮੂਲੀ ਜਿਹਾ ਸੇ ਕੇ ਖੁੱਲਾ ਕਰਕੇ ਜੇ ਕਿਤੇ ਨਾ ਨਾ ਕੀਤਾ ਤਾਂ 1.5 ਲੱਖ ਰੁਪਏ ਦੀ ਇੱਥੇ ਖਿਲਾ ਕੇ ਵੇਚ ਦੇਣੀ।
ਤੇ ਫੇਰ ਝੋਟੀ
ਭਲਾ ਬੰਦੇ ਵਪਾਰੀ ਜਿੰਨੇ ਮਰਜ਼ੀ ਭਾਲਣ, ਲੋਕੀ ਆਂਦੇ ਇਹ ਡੰਗਰ ਲੈਣ ਲੱਗਾ ਵੇਚਦੇ ਨਹੀਂ, ਮਹਿੰਗਾ ਲੈ ਲੈਂਦੇ ਆ, ਪਰ ਆਪਾਂ ਵੇਚ ਵੀ ਦੇਣੇ ਆ ਯਾਰ।
ਬਿਲਕੁਲ ਬਿਲਕੁਲ ਵੀਰ ਜੀ, ਆਪੋ ਆਪਣੀ ਵੇਚ ਵੀਰੇ ਹਨਾ।
ਹਾਂ,
ਬਾਕੀ ਵੀਰ ਜੀ ਪੁਰਾਣਾ ਅੱਡਾ ਵਾ, ਕੋਈ 50-55 ਸਾਲ ਹੋ ਗਏ ਆ ਇਹ ਅੱਡੇ ਨੂੰ ਹਨਾ।
ਹਾਂ, ਧਾਰ ਕੱਢਣ ਡਿਆ
ਪੁਰਾਣੇ ਅੰਕਲ ਸਰਦਾਰ ਸਰੂਪ ਸਿੰਘ ਜੀ ਜਿਹੜੇ ਵਪਾਰੀ, ਸੀਨੀਅਰ ਵਪਾਰੀ ਨਾਲੇ ਇਲਾਕੇ ਦੇ ਆਪਣੇ ਵਪਾਰ ਕਰਦੇ ਰਹੇ ਆ।
ਕੀ ਉਹ ਚੋਲੀ ਆ
ਕੋਈ ਇਹਨਾਂ ਕੋਲ ਹਰ ਟਾਈਮ ਕੋਈ 10-15, ਹਰ ਟਾਈਮ 10-15 ਜਿਹੜੇ ਪਸ਼ੂ ਇਹਨਾਂ ਕੋਲ ਹੁੰਦੇ ਆ।
ਯਾਰ, ਤੁਸੀਂ ਇੰਨੀ ਗੱਲ ਕਹੀ ਨਹੀਂ ਆ। ਉਹਨੇ ਕਹਾ ਉਹਨੇ ਕਹਾ ਸਾਈ ਹੋਈ ਸਵੇਰੇ ਚੁੱਕ ਲੈਣੇ ਸੀ।